ਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi ਚੈਨਲ ਤੇ ਅਸੀਂ ਆਨੰਦ ਫਤਿਹ ਤੁਹਾਡਾ ਸਵਾਗਤ ਕਰਦੇ ਹਾਂ ਤੇ ਆਪਣੇ ਵਿਰਸੇ ਨੂੰ ਸਹੀ ਸਲਾਮਤ ਰੱਖਦੇ ਹੋਏ ਸਾਨੂੰ ਇਹ ਵਿਰਸੇ ਗੀਤ ਸੁਣਾਉਣ ਲੱਗੀ ਹਾਂ। ਅਤੇ ਵਿਰਸਾ ਆਪਣੇ ਆਪ ਵਿੱਚ ਕਿਸੇ ਵੀ ਸਮਾਜ ਦੀ ਉਸ ਜਗ੍ਹਾ ਨੂੰ ਦਰਸਾਉਂਦਾ ਹੈ ਜਿਸ ਕਰਕੇ ਲੋਕਾਂ ਦੀ ਪਹਿਚਾਣ ਬਣੀ ਰਹਿੰਦੀ ਹੈ, ਨਾ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ, ਉਹ ਉਹ ਸਦਾ ਸਰਦਾਰੀ ਕਰਦੀਆਂ ਨੇ। ਇਹੋ ਜਿਹੀ ਕੌਮ ਹੈ ਪੰਜਾਬੀਆਂ ਦੀ। ਔਰ ਵਿਰਸਾ ਜੋ ਸਾਡੇ ਦਿਲਾਂ ਵਿੱਚ ਹੀ ਨਹੀਂ, ਸਗੋਂ ਸਾਡੀਆਂ ਰੂਹਾਂ ਵਿੱਚ ਵਸਿਆ ਹੋਇਆ ਹੈ। ਅਤੇ ਇਹ ਗੀਤ ਕੀ ਕਹਿੰਦਾ ਹੈ ਵਿਰਸੇ ਬਾਰੇ, ਅਤੇ ਸੁਣੋ ਤੁਸੀਂ। ਅਤੇ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਪਿਸ਼ਾਬ ਦੀ ਜਲਣ, ਅੱਖਾਂ ਦੀ ਜਲਣ ਠੀਕ ਕਰੋ, ਇਹ ਨੁਕਤਾ ਹੋਊਗਾ। ਕਾਪੀ ਪੈਨਸਲ ਲੈ ਕੇ ਬਹਿ ਜਿਓ ਅਤੇ ਵਾਰੀ ਵਾਰੀ ਫਿਰ ਤੁਸੀਂ ਮੈਨੂੰ ਫੋਨ ਕਰਦੇ, ਮੈਨੂੰ ਮੁਸ਼ਕਲ ਹੋ ਜਾਂਦਾ ਦੱਸਣਾ, ਹੈ ਨਾ। ਅਤੇ ਆ ਜਾਓ ਫਿਰ ਆਪਾਂ ਰਲ ਮਿਲ ਕੇ ਗੀਤ ਨੂੰ ਗਾਈਏ, ਲਓ ਲਾਈਏ ਰੌਣਕ। ਸਗੀ ਭੈਣ ਕੇ ਵੇ ਮੈਂ ਚੜੀ ਵੇ ਚੁਬਾਰੇ, ਮਾਰਾਂ ਨਿਗਾਹ ਕਿਤੇ ਨੌਕਰੀ ਆਵੇ, ਨਾ ਦੇਵੇ ਛੁੱਟੀਆਂ ਤੇ ਨਾ ਤਲਬਾਂ ਤਾਰੇ। ਜੀਵੇ ਸਿੰਘਾ ਸਾਡਾ ਸਬਰ ਫਿਰੰਗੀਏ ਨੂੰ ਮਾਰੇ। ਕਾਂਟੇ ਪੈਣਗੇ ਵੇ ਮੈਂ ਚੜੀ ਵੇ ਚੁਬਾਰੇ, ਲੰਬਾ ਵਿਛੋੜਾ ਨਾ ਜੋ ਕਿਵੇਂ ਬੇਸਹਾਰੇ, ਮਾਰਾਂ ਨਿਗਾਹ ਕਿਤੇ ਨਾ ਕਰਿਆ ਵੇ, ਨਾ ਦੇਵੇ ਛੁੱਟੀਆਂ ਤੇ ਨਾ ਤਲਬਾਂ ਤਾਰੇ। ਜੀਵੇ ਸਿੰਘਾ ਸਾਡਾ ਸਬਰ ਫਿਰੰਗੀਏ ਨੂੰ ਮਾਰੇ।
ਸਾਲੂ ਪਹਿਨ ਕੇ ਵੇ ਮੈਂ ਚੜੀ ਵੇ ਚੁਬਾਰੇ, ਮਾਰਾਂ ਨਿਗਾਹ ਕਿਤੇ ਨਾ ਕਰਿਆ ਵੇ, ਘੜੀਆਂ ਗਿਣਾ ਕਿਤੇ ਗਿਣਦੀ ਵੇ ਤਾਰੇ, ਮਾਰਾਂ ਨਿਗਾਹ ਕਿਤੇ ਨਾ ਕਰਿਆ ਵੇ, ਨਾ ਦੇਵੇ ਛੁੱਟੀਆਂ ਤੇ ਨਾ ਤਲਬਾਂ ਤਾਰੇ। ਜੀਵੇ ਸਿੰਘਾ ਸਾਡਾ ਸਬਰ ਫਿਰੰਗੀਏ ਨੂੰ ਮਾਰੇ। ਚੂੜਾ ਪਹਿਨ ਕੇ ਵੇ ਮੈਂ ਚੜੀ ਵੇ ਚੁਬਾਰੇ, ਲੰਬਾ ਵਿਛੋੜਾ ਨਾ ਜੋ ਕਿਵੇਂ ਬੇਸਹਾਰੇ, ਮਾਰਾਂ ਨਿਗਾਹ ਕਿਤੇ ਨਾ ਕਰਿਆ ਵੇ, ਨਾ ਦੇਵੇ ਛੁੱਟੀਆਂ ਤੇ ਨਾ ਤਲਬਾਂ ਤਾਰੇ। ਜੀਵੇ ਸਿੰਘਾ ਸਾਡਾ ਸਬਰ ਫਿਰੰਗੀਏ ਨੂੰ ਮਾਰੇ। ਲਓ ਜੀ, ਗੀਤ ਹੋਇਆ ਪਿਆ ਪੂਰਾ ਤੇ ਤੁਸੀਂ ਸਮਝ ਹੀ ਲਿਆ। ਤੇ ਉਹ ਫਿਰ ਫਿਰੰਗੀ ਲੈ ਗਏ ਜਦੋਂ ਮਤਲਬ ਇੱਥੇ ਰਹਿੰਦਾ ਅੰਗਰੇ ਉਹਨਾਂ ਦਾ ਰਾਜ ਸੀਗਾ ਅੰਗਰੇਜ਼ਾਂ ਦਾ, ਅਤੇ ਫਿਰ ਉਹ ਜਦ ਛੇਤੀ ਛੁੱਟੀ ਨਹੀਂ ਸੀ ਦਿੰਦੇ, ਅਤੇ ਫਿਰ ਉਹਦੇ ਵਿੱਚ ਉਹਨੇ ਔਰਤ ਨੇ ਉਹਨਾਂ ਨੂੰ ਫਿਰ ਦੋਸ਼ ਦਿੱਤਾ ਹੈ ਨਾ, ਇਹ ਸਾਡਾ ਸਬਰ ਮਾਰੂ, ਛੁੱਟੀ ਨਹੀਂ ਦਿੰਦਾ, ਨਾ ਤਨਖਾਹ ਦਿੰਦਾ ਹੈ ਨਾ। ਅਤੇ ਲਓ ਹੁਣ ਤੁਸੀਂ ਆ ਜਿਓ ਆਪਣੇ ਤੰਦਰੁਸਤੀ ਵੱਲ ਹੈ ਨਾ। ਇਹ ਪਿੱਤ ਸੰਬੰਧੀ ਜਿਹੜੀਆਂ ਬਿਮਾਰੀਆਂ ਸਾਰੀਆਂ ਦੂਰ ਹੋਣਗੀਆਂ। ਕਾਪੀ ਪੈਨਸਲ ਲੈ ਲਈ ਤੁਸੀਂ? ਨਾ ਲਿਖ ਲਓ। ਪਿਸ਼ਾਬ ਜਦੋਂ ਕਰਦੇ, ਕਈ ਕਹਿੰਦੇ ਸਾਨੂੰ ਪਿਸ਼ਾਬ ਲੱਗਦਾ ਆਉਂਦਾ, ਜਲਨ ਹੁੰਦੀ ਆ, ਅੱਖਾਂ ਵਿੱਚ ਜਲਨ ਹੁੰਦੀ ਆ, ਸਭ ਠੀਕ ਹੋ ਜਾਊਗਾ। ਇਹ ਘਰੇਲੂ ਨੁਸਖਾ ਤੁਸੀਂ ਵਰਤੋ। ਕੀ ਲੈਣਾ ਤੁਸੀਂ? ਜੀਰਾ, ਜੀਰਾ ਪੰਜਾਹ ਗ੍ਰਾਮ, ਸੌਂਫ ਪੰਜਾਹ ਗ੍ਰਾਮ, ਧਨੀਆ ਪੰਜਾਹ ਗ੍ਰਾਮ, ਮਿਸ਼ਰੀ ਧਾਗੇ ਵਾਲੀ। ਜਦੋਂ ਵੀ ਮਿਸ਼ਰੀ ਦੱਸੀਏ, ਉਦੋਂ ਧਾਗੇ ਵਾਲੀ ਲੈਣੀ ਹੈ। ਮਿਸ਼ਰੀ ਧਾਗੇ ਵਾਲੀ ਡੇਢ ਸੌ ਗ੍ਰਾਮ, ਇੱਕ ਸੌ ਪੰਜਾਹ ਗ੍ਰਾਮ ਮਤਲਬ ਹੈ ਨਾ। ਅਤੇ ਇਹ ਸਭ ਦਾ ਮਿਸ਼ਰਣ ਬਣਾ ਲਓ। ਉਹਨੂੰ ਰਗੜ ਕੇ ਮਿਸ਼ਰਣ ਬਣਾ ਲਿਆ ਆਪਾਂ। ਹੁਣ ਇਹ ਮਿਸ਼ਰਣ ਦਸ ਗ੍ਰਾਮ ਦੋ ਸੌ ਗ੍ਰਾਮ ਪਾਣੀ ਵਿੱਚ ਭਿਉਂ ਦਿਓ। ਇੱਕ ਤੋਲਾ ਮਤਲਬ ਦਸ ਗ੍ਰਾਮ ਮਿਸ਼ਰਣ ਇਹਦਾ ਸਾਰਾ ਚੂਰਨ, ਅਤੇ ਦੋ ਸੌ ਗ੍ਰਾਮ ਪਾਣੀ ਲੈ ਲਿਆ, ਕੱਪ ਪਾਣੀ, ਦੋ ਸੌ ਗ੍ਰਾਮ ਪਾਣੀ ਲੈ ਲਿਆ, ਉਹਦੇ 'ਚ ਭਿਉਂ ਦਿਓ। ਦੋ ਘੰਟੇ ਉਹ ਭਿੱਜਿਆ ਰਹੇ। ਹੂੰ ਦੋ ਘੰਟੇ ਬਾਅਦ ਇਸ ਮਿਸ਼ਰਣ ਨੂੰ ਪਾਣੀ ਵਿੱਚ ਮਸਲ ਕੇ, ਹੈ ਨਾ, ਮਿਸ਼ਰਣ ਵਿੱਚ ਹੀ ਮਸਲਤਾ ਅਤੇ ਪੁਣ ਕੇ ਪੀ ਲਓ। ਅੱਖਾਂ ਦੀ ਜਲਣ, ਪਿਸ਼ਾਬ ਦੀ ਜਲਣ, ਸਭ ਰੋਗ ਛੂ ਮੰਤਰ ਹੋ ਜਾਣਗੇ। ਦੁਬਾਰਾ ਫੇਰ ਦੱਸਾਂ, ਕਈ ਵਾਰੀ ਕਹਿੰਦੇ ਜੀ ਸਾਨੂੰ ਸਮਝ ਨਹੀਂ ਆਈ, ਮੈਂ ਦੂਜੀ ਵਾਰ ਫੇਰ ਦੱਸਦੀ ਹਾਂ। ਪਿੱਤ ਸੰਬੰਧੀ ਬਿਮਾਰੀਆਂ ਦੂਰ ਕਰੋ, ਪਿਸ਼ਾਬ ਦੀ ਜਲਣ, ਅੱਖਾਂ ਦੀ ਜਲਣ, ਸਭ ਰੋਗ ਠੀਕ ਹੋ ਜਾਣਗੇ। ਵਰਤੋ ਇਹ ਘਰੇਲੂ ਨੁਸਖਾ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਅਤੇ ਹਰ ਹਾਲਤ ਠੀਕ ਹੋਊਗਾ। ਜੀਰਾ ਪੰਜਾਹ ਗ੍ਰਾਮ, ਸੌਂਫ ਪੰਜਾਹ ਗ੍ਰਾਮ, ਧਨੀਆ ਪੰਜਾਹ ਗ੍ਰਾਮ, ਮਿਸ਼ਰੀ ਧਾਗੇ ਵਾਲੀ ਇੱਕ ਸੌ ਪੰਜਾਹ ਗ੍ਰਾਮ, ਡੇਢ ਸੌ ਗ੍ਰਾਮ। ਇਹ ਸਭ ਚੀਜ਼ਾਂ ਦਾ ਤੁਸੀਂ ਮਿਸ਼ਰਣ ਬਣਾ ਲਓ। ਹੁਣ ਇਹ ਮਿਸ਼ਰਣ ਦਸ ਗ੍ਰਾਮ ਮਿਸ਼ਰਣ ਲੈ ਲਓ, ਦੋ ਸੌ ਗ੍ਰਾਮ ਪਾਣੀ 'ਚ ਭਿਉਂਤਾ ਅਤੇ ਦੋ ਘੰਟੇ ਇਹ ਭਿੱਜਿਆ ਰਹੂਗਾ। ਉਸ ਤੋਂ ਬਾਅਦ ਉਹਨੂੰ ਪਾਣੀ ਦੇ ਵਿੱਚ ਹੀ ਮਸਲ ਕੇ ਅਤੇ ਪਾਣੀ ਨੂੰ ਇਹਨੂੰ ਪੁਣ ਕੇ ਪੀ ਲਓ ਅਤੇ ਅੱਖਾਂ ਦੀ ਜਲਣ, ਪਿਸ਼ਾਬ ਦਾ ਜਲਣ ਨਾਲ ਆਉਂਦਾ, ਉਹ ਸਾਰਾ ਰੋਗ ਇਹ ਤੁਹਾਡਾ ਛੂ ਮੰਤਰ ਹੋ ਜਾਊਗਾ। ਅਤੇ ਕਿਸੇ ਬਾਕੀ ਪਰਮਾਤਮਾ ਭਲੀ ਕਰੂ, ਠੀਕ ਹੋ ਜੂ। ਅਤੇ ਕਈਆਂ ਦਾ ਹੋਇਆ ਔਰ ਤੁਹਾਡਾ ਵੀ ਸਾਰਾ, ਜਿਹਨੂੰ ਕਿਸੇ ਨੂੰ ਇਹ ਰੋਗ ਆ, ਉਹ ਠੀਕ ਹੋਊਗਾ। ਪਰਹੇਜ਼ ਕੀ ਰੱਖਣਾ? ਮਿਰਚ ਅਤੇ ਕੱਟੀ ਖੱਟੀ ਲੱਸੀ, ਅਚਾਰ, ਇਹ ਇਹਦਾ ਜ਼ਰੂਰ ਪਰਹੇਜ਼ ਕਰਿਓ। ਅਤੇ ਕਹਿੰਦੇ ਬਈ ਕਮਬਖ਼ਤ ਹਮਕੋ ਹਮ ਦੋ ਹਮਾਰੇ ਦੋ ਕੇ ਹੀ ਚੱਕਰ ਮੇ ਮਹਾਂਪੁਰਸ਼ ਪੈਦਾ ਹੁੰਦੇ ਨੇ। ਅਤੇ ਕਹਿੰਦੇ ਚਲੋ ਇਹ ਤਾਂ ਅੱਗੇ ਫਿਰ ਕੱਲ੍ਹ ਨੂੰ ਦੱਸੋ। ਤੁਸੀਂ ਆਹ ਪਰੇ ਮਿਰਚ ਅਤੇ ਖੱਟੀ ਲੱਸੀ ਦਾ ਪਰਹੇਜ਼ ਕਰ ਲਓ ਅਤੇ ਤੁਹਾਡਾ ਇਹ ਅੱਖਾਂ ਦੀ ਜਲਣ ਅਤੇ ਪਿਸ਼ਾਬ ਦੀ ਜਲਣ ਸਹੀ ਹੋ ਜਾਊਗੀ। ਅਤੇ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।